ਕੰਮ ਜਿਹੜਾ ਧੂੰਆਂ ਨੀ ਮਾਰਦਾ। ਛੋਟਾ ਪਤਾ ਨੀ ਕਿਵੇਂ ਧੂੰਏਂ ਮਾਰੀ ਜਾਂਦੇ ਨੇ। ਇਹ ਤਾਂ ਸਿਰਾ ਚੀਜ਼ ਆ। ਜ਼ਿੰਦਗੀ ਦਾ ਆਨੰਦ ਮਾਣੋ। ਹੈਂ ਜੀ? ਆਨੰਦ ਲਓ। ਹਾਂਜੀ ਮਿੱਤਰੋ, ਦਾਣਾ ਮੰਡੀ ਦਾ ਕੰਮ ਹੁਣ ਨਿਬੜਨ ਵਰਗਾ ਹੀ ਆ ਬਸ। ਹੁਣ ਥੋੜ੍ਹਾ ਜਿਹਾ ਰਹਿ ਗਿਆ। ਸੰਡੀ ਸਿੱਖ ਲਾ, ਕੰਮ ਵਧੀਆ ਓਏ।
ਦੱਸ ਕਿੰਨੇ ਪੈਕ ਕਰਾਂ?
ਪਾਰਕ ਕੋਲੇ ਲਾ ਲਾਂਗੇ।
ਮੈਂ ਤੁਹਾਨੂੰ ਦੱਸ ਕੀ ਕਹਿੰਦਾ ਵੀ ਕਿੰਨੇ ਪੈਕ ਕਰਾਂ?
ਪਾਰਕ ਕੋਲੇ ਲਾ ਲਾਂਗੇ। ਚਾਰ ਕਰ ਦੇ।
ਚਾਰ ਕਰਾਂ? ਉਧਰ ਖੜੋ ਫਿਰ, ਇੱਥੇ ਗੱਲੇ ਤੇ ਕਿਉਂ ਖੜੇ ਹੋ? ਗੱਲੇ ਪੈਸੇ ਚੱਕ ਲਓਗੇ।
ਅਸੀਂ ਚੋਰੀ ਕਰ ਲੈਣਾ। ਤੇਰੇ ਕੋਲ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਚੱਲੇ ਆਪਾਂ ਦਾਣਾ ਮੰਡੀ ਨੂੰ, ਕਣਕ ਪਈ ਸੀ ਯਾਰ, 30 ਕੁ ਕੁਇੰਟਲ ਹੈਗੀ ਆ। ਮੈਂ ਕਿਹਾ ਲਾਹ ਆਉਂਦੇ ਆ, ਬਚ ਗਈ, ਵੱਧ ਲਾਹ ਲਈ ਘਰੇ। ਕੰਮ ਜਿਹੜਾ ਧੂੰਆਂ ਨੀ ਮਾਰਦਾ। ਛੋਟਾ ਪਤਾ ਨੀ ਕਿਵੇਂ ਧੂੰਏਂ ਮਾਰੀ ਜਾਂਦੇ ਨੇ। ਇਹ ਤੇਲ ਤੂਲ ਬਾਹਲਾ ਵਧਾਇਆ ਹੋਇਆ, ਆਹ ਸਾਲਾ ਮਸਾਂ ਹੀ ਮਾਰਦਾ। ਮਿੰਨਤਾਂ ਕਰਕੇ ਕਹਿਣਾ ਪੈਂਦਾ ਵੀ ਆਹ ਧੂੰਆਂ ਮਾਰ ਲੈ ਮਾੜਾ ਜਿਹਾ, ਵੀਡੀਓ ਚ ਆ ਜਾਏਗਾ। ਬਿੱਲ ਪੀਓ, ਆਨੰਦ ਮਾਣੋ। ਏਵਨ ਬਿੱਲ ਸ਼ੇਕ, ਇਹ ਆ ਮਸ਼ਹੂਰ ਦੋ ਭਾਈ ਨੇ ਭਾਈ, ਇੱਕ ਇੱਥੇ ਖੜਦਾ, ਇੱਕ ਗਊਸ਼ਾਲਾ ਕੋਲੇ ਖੜਦਾ। ਪੂਰੀ ਗੱਲਬਾਤ ਬਣਾਉਂਦੇ ਆ। ਇੱਧਰ ਬੜਾ ਜਾਮ ਲੱਗਿਆ ਹੋਇਆ, ਕੀ ਚੱਕਰ ਪੈ ਗਿਆ? ਜਾਮ ਹੀ ਬੜਾ ਲੱਗਿਆ ਹੋਇਆ। ਇਹ ਤਾਂ ਸਿਰਾ ਚੀਜ਼ ਆ। ਜ਼ਿੰਦਗੀ ਦਾ ਆਨੰਦ ਮਾਣੋ। ਹੈਂ ਜੀ? ਆਨੰਦ ਲਓ, ਬਿੱਲ ਸ਼ੇਕ ਪੀ ਕੇ ਜ਼ਿੰਦਗੀ ਦਾ ਆਨੰਦ ਮਾਣੋ। ਸਾਰੀਆਂ ਕਮਜ਼ੋਰੀਆਂ ਦੂਰ ਕਰਦਾ ਇਹ। ਕੋਈ ਢਿੱਲ ਮੱਠ ਹੋਵੇ ਸਰੀਰ 'ਚ, ਸਾਰੇ ਦੁੱਖ ਦੂਰ ਕਰਦਾ ਇਹ। ਝੋਟਾ ਮੂਹਰੇ ਦੇਖ ਓਏ। ਲਓ ਵੀ ਮਿੱਤਰੋ, ਦਾਣਾ ਮੰਡੀ ਪਹੁੰਚ ਗਏ ਆ ਤੇ ਕੰਡਾ ਕਰਾਉਣੇ ਆ ਬਸ। ਧਾਨ ਦੀ ਵੇਟ ਕਰੀ ਜਾਂਦਾ, ਕੰਡਾ ਕੁੰਡਾ ਕਰਾ ਕੇ ਫਿਰ ਖਾਲੀ ਕਰਦੇ ਆ। ਹਾਂਜੀ ਮਿੱਤਰੋ, ਦਾਣਾ ਮੰਡੀ ਦਾ ਕੰਮ ਹੁਣ ਨਿਬੜਨ ਵਰਗਾ ਹੀ ਆ ਬਸ। ਹੁਣ ਥੋੜ੍ਹਾ ਜਿਹਾ ਰਹਿ ਗਿਆ।
ਹਾਂਜੀ ਬਾਬਿਓ, ਟਰਾਲੀ ਆਪਾਂ ਖਾਲੀ ਕਰ ਆਂਦੀ ਤੇ ਹੁਣ ਕਰਾਉਣੇ ਆ ਕੰਡਾ, ਫਿਰ ਮਿਲਦੇ ਆ ਉਸ ਤੋਂ ਬਾਅਦ। ਲਓ ਜੀ ਬਾਬਿਓ, ਫੇਰ ਆ ਗਏ ਬੈਲ ਸ਼ੇਕ ਪੀਣ। ਤੱਤ ਫੁੱਲ ਪਈ ਪਈ ਆ ਦੇਖੋ, ਦੇਖੋ ਤੱਤ ਲੱਗਿਆ ਯੋਰੋ ਯੋਰ ਬਣਾਉਣ। ਉਹ ਪਲਾ ਦੇ, ਓ ਪਲਾ ਦੇ ਯਾਰ।
ਇੰਡੀਆ ਜਾਨ ਤੇ ਬਣੀ ਪਈ ਆ।
ਇਹ ਬੁੱਲ ਚੁੱਕੀ ਜਾਂਦੇ ਨੇ, ਪਤਾ ਸੇਵਾ ਹੀ ਕਰਾਂਗੇ ਮੈਨੂੰ ਲੱਗਦਾ। ਉਹ ਸੁਣ ਲਾ ਸਾਡੀ ਵੀ। ਅਰੇ ਯਾਰ ਕਿਉਂ ਤੰਗ ਕਰ ਰਹਾ ਹੈ? ਉਹ ਵੱਡੇ ਗਲਾਸ ਦੇ ਬਣਾਈ ਓਏ। ਹਾਂ ਬਣਾ, ਮੈਂ ਨਾ ਚੂਚੀਆਂ ਜਿਹੀਆਂ ਬਣਾਈ ਜਾਂਦਾ। ਲਿਆ ਭਰ ਕੇ ਜਲਦੀ ਕਰ। ਲਿਆ ਓਏ ਲਿਆ, ਤਰਸੇ ਪਏ ਆ ਭਰਾਵਾ। ਹਾਏ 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 ਹਾਏ, ਲਾਜਵਾਬ ਚੀਜ਼ ਹੈ। ਹੈਂ, ਮਿੱਠਾ ਥੋੜਾ ਵੱਧ ਪਾਇਆ। ਹਾਂ ਨਹੀਂ ਰਾਜੀ ਮਿੱਠਾ। ਆ ਹੋਰ ਪਾਈ ਯਾਰ, ਮੁੱਕ ਗਿਆ ਤਾਂ। ਬਣਾਉਣ ਨੂੰ ਟਾਈਮ ਲੱਗਦਾ, ਪੀਣ ਨੂੰ ਟਾਈਮ ਨਹੀਂ ਲੱਗਦਾ। ਹੈ ਓਏ?
ਹਾਂ,
ਉਹ ਬਣਾਉਣ ਨੂੰ ਬੜਾ ਟਾਈਮ ਲੱਗ ਜਾਂਦਾ, ਪੀਣ ਨੂੰ ਇੱਕ ਮਿੰਟ 'ਚ ਪੀਤਾ ਜਾਂਦਾ। ਉਹ ਬਾਈ ਕਿੰਨੇ ਟਾਈਮ 'ਚ ਪੀ ਗਿਆ, ਉਹ ਤਾਲੇ ਜੇ ਮਰੀ ਗਿਆ ਨਾ।
ਤੂੰ ਹੀ ਪੀਂਦੇ ਹੜ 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 ਪਿਆਰ ਲੈ ਪੀ ਲੋ।
ਪਤਾ ਹੀ ਹੈ ਤੂੰ ਨਹੀਂ ਕਹਿੰਦਾ ਕਹਿੰਦਾ।
ਲੈ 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 ਲੈ, ਪਿਆ ਵੀਰੇ, ਪਿਆ ਵਾ।
ਲੈ ਆ ਦੇਖੀ ਲੈ, ਐਂ ਪਿਆ। ਓਏ ਆ ਜਾ। ਅਰੇ ਯਾਰ ਨਿਕਾਲੇ ਆ ਗਿਆ। ਲੈ ਕੇ ਜਾਓ ਇੱਕ ਘਰੇ, ਘਰੇ ਜਾ ਕੇ ਗ੍ਰਾਈਂਡਰ ਨਾਲ ਬਣਾ ਕੇ ਦੇਖੋ, ਬਣਦੀ ਆ ਗੱਲ। ਇਹਦੀ ਖਾਤਰ ਚਾਹ ਪਾਉਣੀ ਚਾਹੀਦੀ ਆ। ਉਹਦਾ ਖੋਲ ਹੀ ਦਿੱਤਾ ਉਹਨੇ,
ਉਹ ਹੋ ਗਿਆ,
ਚੋਕ ਹੋ ਗਿਆ,
ਮਾਲ ਫਸ ਗਿਆ।
ਪੁੱਠਾ ਹੀ ਕਰਤਾ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਹੁਣ ਤਾਂ ਅਸੀਂ ਰਹਿ ਗਏ, ਸਾਰੇ ਖਾ ਪੀ ਗਏ। ਲੰਘਦੀ ਅੰਦਰ ਜਦੋਂ ਲੁੱਕ ਵਰਗੀ। ਹਾਏ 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 ਓਏ, ਆਹ ਕੰਚ ਦੇ ਗਲਾਸ ਬਣਾ ਲਾ ਵੱਡੇ ਵੱਡੇ ਨਾ, ਬਨਾਨਾ ਸ਼ੇਕ ਵਾਲੇ, ਫੇਰ ਬਣਨੀ ਆ ਗੱਲ। ਪਵਾ ਲਾ ਪਵਾ ਲਾ, ਚਾਰ ਗਲਾਸ ਉਹ ਕਰਦੇ, ਪੈਕ ਕਰਦੇ। ਪਹਿਲਾਂ ਸਾਡੇ ਵਾਲੇ ਬਣਾ ਦੇ।
ਉਹ ਵੀ ਪਿੱਛੇ ਧਰ ਲਿਆ ਕਰ ਉਹਨੂੰ ਤੋਂ।
ਫਿੱਟ ਹੋ ਗਿਆ ਵੱਧ ਓਏ।
ਹਾਂ ਹਾਂ, ਪੀਂਦਾ ਤੇ ਨਹੀਂ ਲੱਗਿਆ
ਮੈਂ ਹੁਣ ਤਾਂ ਮੰਜਾ ਚਾਹੀਦਾ।
ਭਾਈ ਦਾ ਮੈਂ ਨਹੀਂ ਪਵਾਇਆ, ਹੋਰ ਤੈਨੂੰ ਪਤਾ ਨਹੀਂ।
ਹੂੰ ਇਹਦਾ ਹਾਜ਼ਮਾ ਜਾਣਾ, ਗੱਲ ਹੀ ਨਹੀਂ ਕੋਈ।
ਚਾਰ ਗਲਾਸ ਪੈਕ ਕਰ ਦੇ। ਓਏ ਉਹ ਤਾਂ ਨਹੀਂ ਹੁੰਦਾ ਇਹ? ਇਹ ਕੁਛ ਟਾਈਮ ਰੱਖ ਲਿਆ, ਖਰਾਬ ਤਾਂ ਨਹੀਂ ਹੋਊ?
ये खराब कहाँ होगा?
ਬਸ ਠੀਕ ਆ। ਐ ਕਈ ਵਾਰ ਉਹ ਨਹੀਂ ਹੁੰਦਾ।
4-5 घंटे तक अगर फ्रिज में रख दोगे तो 8 बजे रात तक।
ਮੈਕਸੀ ਯਾਰ ਇੱਕ ਬਣਾਈ।
ਮੈਕਸੀ ਹੋਈ ਆ, ਹੋਰ ਕੋਈ ਦੁਆ ਹੋਏ ਕਹੀ ਜਾਂਦੇ ਨੇ। ਬਸ ਇਹ ਹੱਥ ਨਾਲ, ਓਏ ਹੱਥ ਨਾਲ ਚੱਲਦੀ ਆ ਇਹ।
ਮੈਨੂੰ ਥੋੜਾ ਜ਼ੋਰ ਵੱਧ ਲੈਂਦੀ ਆ।
ਤੈਨੂੰ ਕੀ ਲੱਗਿਆ ਇਹ ਕੀ ਆ?
ਹੈਂ?
ਤੈਨੂੰ ਕੀ ਲੱਗਿਆ ਜੀ? ਮੈਨੂੰ ਐ ਵੀ ਪਤਾ ਨਹੀਂ ਕੀ ਚੀਜ਼ ਆ।
ਮੈਨੂੰ ਐ ਹੋਈ ਪਤਾ ਨਹੀਂ ਕਿਹੜੀ ਚੀਜ਼।
ਸੰਡੀ ਸਿੱਖ ਲਾ, ਕੰਮ ਵਧੀਆ ਓਏ। ਪਾਰਕ ਪਾਰਕ ਕੋਲੇ ਲਾ ਲਾਂਗੇ,
ਦੱਸ ਕਿੰਨੇ ਪੈਕ ਕਰਾਂ ਯਾਰ? ਮੈਂ ਤੁਹਾਨੂੰ ਦੱਸ ਕੀ ਕਹਿੰਦਾ ਵੀ ਕਿੰਨੇ ਪੈਕ ਕਰ
ਪਾਰਕ ਕੋਲੇ ਲਾ ਲਾਂਗੇ। ਚਾਰ ਕਰ ਦੇ।
ਤਿਆਰ ਕਰਾਂ। ਉਧਰ ਖੜੋ ਫਿਰ, ਇੱਥੇ ਗੱਲੇ ਤੇ ਕਿਉਂ ਖੜੇ ਹੋ? ਗੱਲੇ ਪੈਸੇ ਚੱਕ ਲਓਗੇ,
ਅਸੀਂ ਚੋਰੀ ਕਰ ਲੈਣਾ
ਪੈਸੇ ਚੱਕ ਲਓਗੇ।
ਤੇਰੇ ਕੋ ਹਮ ਚੋਰ ਦਿਖਤਾ ਹੈ? ਜਿਵੇਂ ਬਾਈ ਕਮਾਉਂਦਾ ਉਵੇਂ ਕਮਾ, ਢਿੱਲਾ ਕਮਾਈ ਜਾਂਦਾ।
ਇਹਦਾ ਹੋ ਗਿਆ ਕੰਮ ਯਾਰ।
ਕਿਹਦਾ? ਮੈਕਸੀ ਦਾ? ਨਹੀਂ, ਅਜੇ ਕਿੱਥੇ, ਇਹਦਾ ਵੱਟ ਜੇ ਤਾਂ ਉਵੇਂ ਫਿਰਦੇ ਨੇ। ਤੇ ਘੁਮਾ, ਹੱਥ ਰੱਖ ਕੇ ਘੁਮਾਉਂਦਾ ਸੀ ਬਾਈ। ਚੱਲ ਚੱਲ, ਜਿੰਨਾ ਸਪੀਡ ਪੀਣ ਦੀ ਸੀ ਉਨੀ ਘੁਮਾ। ਦੇਖੀ ਹੁਣ ਫਿਰ ਬਣਦੀ ਘੱਤਰੀ। ਕਿਉਂ ਤੂੰ ਹੀ ਰੋਜ਼ ਦਾ ਕੰਮ ਤਾਂ ਹੈਗਾ।
ਉਹ ਇਹਦਾ ਰੋਜ਼ ਦਾ ਕੰਮ ਆ, ਰੇੜੀ ਆ।
ਤੂੰ ਫਿਰ ਤਾਂ ਹੀ ਸਿੱਖੇਗਾ, ਤਾਂ ਹੀ ਤੇਰੀ ਰੇਹੜੀ ਲਵਾਊਂ ਮੈਂ। ਜਿਹੜੀ ਬੈਕ ਕਰਾ ਦੇ।
ਕਰਾਂ
ਫੜ ਲਾ,
ਪਕੜ
ਫੜ ਲਾ ਯਾਰ,
नीचे रखो, नीचे।
ਲੋ, ਨੀਚੇ ਰੱਖ ਦਿਆ।
ਫੇਂਕ ਦੇਗਾ। पीछे ਦੇਖ, पीछे ਉਹ ਵਾਲੀ ਗੱਲ ਹੋ ਗਈ।
ਕੀ ਕਹਿਣ ਹੈ? ਪਾਗਲ ਹੈ,
ਤੂੰ ਸਿੱਧਰਾ ਹੈ।
ਪਾਗਲ ਹੈ, ਤੈਨੂੰ ਇਹ ਪਤਾ ਨਹੀਂ।
ਤਿੰਨ ਪੈ ਗਏ ਚ
ये नहीं,
ਚਲੋ ਤਾਂ ਮਿਲਕ ਸ਼ੇਕ ਪੀਓ, जिंदगी जियो, है ना? इसका फायदा क्या है पीने का?
जो पीता होगा तो वो तो पता चलता होगा।
ਤੂੰ ਨਹੀਂ ਪੀਂਦਾ, ਤੂੰ ਬਣਾਉਣਾ,
तुम्हें नहीं पता, तुम बनाते हो।
मैं तो बहुत दिन से बस बना बना करके पिलाया, क्या पता है।
ਤੂੰ ਬਣਾ ਬਣਾ ਕੇ ਹੈ ਨਹੀਂ ਕੁਛ ਤਾਂ ਦੱਸ ਫਿਰ ਤੂੰ।
90 से बना बना करके पिला करके बस क्या बताएंगे।
ਨੁਕਸਾਨ ਹੈ ਕਿ ਫਾਇਦਾ ਇਸਕਾ ਹੈ?
फायदा है।
ਫਾਇਦਾ, ਫਾਇਦਾ, ਫਾਇਦਾ।